ਆਪਣੇ ਬਾਜ ਤੋਂ ਮੇਟ ਹੋਈ ਹੋਈ ਚੰਬੀ ਘੋੜੀ, ਜਾਇਜ਼ ਮੁੱਲ ਦੀ ਆ। ਆ ਮਊਗਾ ਘੋੜੀ ਦੇਖ ਸਕਦੇ ਆ ਤੁਸੀਂ, ਇਹਦੀ ਬਸ਼ੇਰੀ ਰਿਜ਼ਲਟ ਦੇਖਣਾ, ਬਹੁਤ ਚੰਗੇ ਰੇਟ ਤੇ ਸੇਲ ਹੋਈ ਆ ਇਹਦੀ ਬੱਚੀ, ਪੂਰੀ ਕੁਆਲਿਟੀ ਦੀ। ਤੇ ਆਹ ਮਾਰਵਾੜੀ ਘੋੜੀ ਮੱਥੇ ਪਟਾ ਤਿੰਨ ਪੈਰ ਚਿੱਟਿਆਂ ਦੀ ਆਪਣੇ ਜੈਰਾਜ ਤੋਂ ਮੇਟ ਹੋਈ ਹੋਈ ਆ। ਇਹ ਗੁਲਬਾਗ ਘੋੜੇ ਤੋਂ ਮੇਟ ਹੋਈ ਹੋਈ ਆ ਜੀ, ਸਾਢੇ ਛੇ ਮਹੀਨੇ ਗੱਭਣ, ਚੈੱਕ ਪਾਸ ਆ। ਇਹ ਚੰਬੀ ਘੋੜੀ ਆ ਜੀ, ਚੱਲਦੀ ਹੋਈ ਇਹ ਵੀ ਦੇਖ ਸਕਦਾ ਜੀ। ਲੈ ਵੀ ਰਾਜੂ ਮਾੜੀ ਤੋਰ ਦੇ। ਦੋਸਤੋ ਅੱਜ ਥੋੜੇ ਜਾਨਵਰ ਦਿਖਾਵਾਂਗੇ ਤੁਹਾਨੂੰ, ਚੰਗੇ ਚੰਗੇ ਦਿਖਾਵਾਂਗੇ ਜਾਇਜ਼ ਰੇਟ। ਲਓ ਜੀ ਦੋਸਤੋ, ਇੱਕ ਆ ਬੱਚੀ ਚੈੱਕ ਕਰੋ, ਬਹੁਤ ਸੋਹਣੀ ਕੰਨ ਕੰਡੀਸ਼ਨ ਦੀ ਬੱਚੀ ਹੈ, ਕੰਨ ਕੁੰਨ ਜਮਾ ਛੋਟਾ ਲੱਗਿਆ ਹੋਇਆ, ਮੱਥੇ ਵਾਲੀ ਭੌਰੀ ਬਹੁਤ ਉੱਚੀ ਆ, ਭਾਗ ਭੌਰੀ ਜਿਹਨੂੰ ਆਪਾਂ ਕਹਿੰਦੇ, ਧੌਣ ਧੂਣ ਆਸੀ ਕਲਾਂ ਵਾਲੇ ਨਵਾਬ ਘੋੜੇ ਦਾ ਬੱਚਾ। ਬਹੁਤ ਧੌਣ ਚਕਾਏ ਦੀ ਤੁਹਾਨੂੰ ਦੇਖੋ, ਧੌਣ ਧੂਣ ਲੈਂਥ ਲੁੰਥ ਦਾ ਪੂਰਾ ਚੰਗਾ ਬੱਚਾ, ਜਾਇਜ਼ ਮੁੱਲ ਦਾ, ਫਾਰਮ ਦਾ ਸਾਰਿਆਂ ਤੋਂ ਸਸਤਾ ਵਿਸ਼ੇਰਾ। ਲਓ ਜੀ ਦੋਸਤੋ, ਇੱਕ ਆ ਬੱਚੀ ਚੈੱਕ ਕਰੋ, ਬਹੁਤ ਸੋਹਣੀ ਕੰਨ ਕੰਡੀਸ਼ਨ ਦੀ ਬੱਚੀ ਹੈ, ਕੰਨ ਕੁੰਨ ਜਮਾ ਛੋਟਾ ਲੱਗਿਆ ਹੋਇਆ, ਮੱਥੇ ਵਾਲੀ ਭੌਰੀ ਬਹੁਤ ਉੱਚੀ ਆ, ਭਾਗ ਭੌਰੀ ਜਿਹਨੂੰ ਆਪਾਂ ਕਹਿੰਦੇ, ਧੌਣ ਧੂਣ ਰੰਗ ਰੁੰਗ ਬਹੁਤ ਸੋਹਣਾ, ਨੀਲੀ ਚੰਬੀ ਬੱਚੇ, ਚਾਰੇ ਪੈਰ ਚਿੱਟੇ, ਪੰਜ ਕਲਿਆਣ, ਪੂਰੀ ਟੌਪ ਕਲਾਸ ਬਸ਼ੇਰੀ ਆ। ਜੇ ਕਹੇ ਭਰਾ ਦੇ ਇਹ ਚੱਲਦੀ, ਬਾਬਾ ਤੋੜ ਕੇ ਦਿਖਾ ਦੇ ਥੋੜੀ। ਦੋਸਤੋ ਇੰਜਨ ਦੀ ਆਵਾਜ਼ ਆਉਂਦੀ ਆ, ਕੰਪਰੋਮਾਈਜ਼ ਕਰ ਲਿਓ ਤੁਸੀਂ ਵੀ ਥੋੜਾ ਜਿਹਾ। ਮੋੜ ਲਾ ਬਾਬਾ। ਹੱਥਾਂ ਪੈਰਾਂ ਦੀ ਬਾਲ ਭੋਰੀਆਂ ਪੂਰੀ ਸਾਫ ਆ। ਜਿਹੜੇ ਵੀ ਮੇਰੇ ਕਹੇ ਭਰਾ ਦੇ ਆਹ ਬੱਚੀ ਚੱਲਦੀ, ਆਹ ਦੇਖ ਲਿਓ ਜੀ। ਮੰਨਦੇ ਬਾਬਾ, ਧੌਣ ਧੁਣ ਬਹੁਤ ਜ਼ਿਆਦਾ ਚੰਗੀ, ਪੂਰੀ ਬਰੀਕੀ ਆ ਬੱਚੀ। ਦੋਸਤੋ ਆਹ ਦੇਖੋ ਨੀਲੀ ਚੰਬੀ, ਇਹ ਵੀ ਪੰਜ ਕਲਿਆਣ, ਚਾਰੇ ਪੈਰੀ ਇਹਦੇ ਚਿੱਟੇ, ਰਪਲੀ ਪੁਲੀ ਵੀ ਸੋਹਣੀ ਆ, ਕੰਨ ਕੁੰਨ ਵੀ ਦੇਖੋ ਪੂਰਾ ਚੰਗਾ, ਸਿੰਗਲ ਭੋਰੀ ਇਹਦੇ ਆ ਜੀ, ਭੌਰੀਆਂ ਭੂਰੀਆਂ ਦੀ ਸਾਫ ਆ, ਹੱਥਾਂ ਪੈਰਾਂ ਦੀ ਜਮਾਂ ਸਾਫ ਆ, ਚਿੱਟੀ ਬਹੁਤ ਜ਼ਿਆਦਾ, ਸਾਰਾ ਢਿੱਡ ਢੁੱਡ ਚਿੱਟਾ, ਨਵਾਉਣ ਵਾਲੀ ਹੈ ਬੱਚੀ। ਰਾਜੂ ਬਰਾਬਰ ਕਰਾ ਮਾੜੀ, ਸੈੱਟ ਕਰ। ਜੇ ਕਿਸੇ ਭਰਾ ਦੇ ਆ ਬੱਚੀ ਚੱਲਦੀ ਹੋਈ ਇਹ ਵੀ ਦੇਖ ਸਕਦਾ ਜੀ। ਲੈ ਵੀ ਰਾਜੂ ਮਾੜੀ ਤੋਰ ਦੇ। ਦੋਸਤੋ ਅੱਜ ਥੋੜੇ ਜਾਨਵਰ ਦਿਖਾਵਾਂਗੇ ਤੁਹਾਨੂੰ, ਚੰਗੇ ਚੰਗੇ ਦਿਖਾਵਾਂਗੇ, ਜਾਇਜ਼ ਰੇਟ ਵਾਲੇ ਦਿਖਾਵਾਂਗੇ। ਤੋਰ ਤੇ ਰਾਜੂ, ਮੋੜ ਇੱਧਰ ਨੂੰ। ਨਖਰਾ ਕਰੰਟ ਪੂਰਾ ਬੱਚੀ। ਦੋਸਤੋ ਜਿਹੜੇ ਭਰਾ ਕਹਿੰਦੇ ਆ ਪੂਰੇ ਕਰੰਟ ਵਾਲੀ ਬੱਚੀ ਲੈਣੀ ਆ, ਉਹ ਆਹ ਬੱਚੀ ਦੇਖ ਲਓ। ਮਨ ਦੋਸਤੋ ਫਾਰਮ ਦਾ ਆਪਾਂ ਕਹਿ ਦਈਏ ਸਾਰਿਆਂ ਤੋਂ ਸਸਤਾ ਵਛੇਰਾ ਦਿਖਾਉਂਦੇ ਆ। ਲਿੱਸਾ ਜ਼ਰੂਰ ਆ ਪਰ ਰੰਗ ਰੁੰਗ ਸੋਹਣਾ, ਥੋੜੇ ਦਿਨਾਂ 'ਚ ਹੀ ਕੱਢਿਆ। ਧੌਣ ਦੇਖੋ, ਰਤਨਾਕਰ ਦਾ ਪੋਤਾ ਆ ਗਿਆ, ਆਸੀ ਕਲਾਂ ਵਾਲੇ ਨਵਾਬ ਘੋੜੇ ਦਾ ਬੱਚਾ। ਬਹੁਤ ਧੌਣ ਚਕਾਏ ਦੀ ਤੁਹਾਨੂੰ ਦੇਖੋ, ਧੌਣ ਤੋਂ ਲੈਂਥ ਲੁੰਥ ਦਾ ਪੂਰਾ ਚੰਗਾ ਬੱਚਾ, ਜਾਇਜ਼ ਮੁੱਲ ਦਾ, ਫਾਰਮ ਦਾ ਸਾਰਿਆਂ ਤੋਂ ਸਸਤਾ ਵਛੇਰਾ। ਆ ਦੇਖੋ ਇਕਾਹਠ ਪਲੱਸ ਬਾਹਠ ਦੇ ਆਸ-ਪਾਸ ਆ ਘੋੜੀ ਦੀ ਹਾਈਟ ਆ, ਮੱਥੇ ਪਟਾ, ਮਗਰਲੇ ਦੋ ਪੈਰ ਚਿੱਟੇ ਆ ਜੀ। ਬਹੁਤ ਚੰਗੀ ਤੁਰਦੀ ਆ ਘੋੜੀ।
ਤੇ ਇੱਕ ਆ ਚੰਬੀ ਘੋੜੀ ਆ ਦੋਸਤੋ, ਸੱਠ ਇੰਚ ਹਾਈਟ ਦੀ, ਤੁਰਦੀ ਤੁਰਦੀ ਬਹੁਤ ਆ, ਮੌਕੇ ਤੇ ਖਾਲੀ ਆ। ਆਹ ਮਾਰਵਾੜੀ ਘੋੜੀ ਚੈੱਕ ਕਰ ਲਓ, ਮੱਥੇ ਫੁੱਲ ਦੀ ਭਾਰੀ ਘੋੜੀ ਆ। ਜੇ ਕਿਸੇ ਭਰਾ ਦੇ ਚੱਲਦੀ ਇਹ ਦੇਖ ਸਕਦਾ ਜੀ। ਇਹ ਚਾਰ ਮਹੀਨੇ ਦੀ ਮੇਟ ਹੋਈ ਆ। ਇਹ ਵਛੇਰੀ ਆ ਢਾਈ ਸਾਲ ਦੀ ਤੇ ਦੋ ਮਹੀਨਿਆਂ ਨੂੰ ਮੇਟ ਹੋਈ ਨੂੰ ਹੋ ਗਏ। ਚੈੱਕ ਕਰਾਉਣੇ, ਇਹ ਵੀ ਚੈੱਕ ਕਰਾਉਣ ਵਾਲੀ ਹੈ ਤੇ ਆਹ ਵੀ ਘੋੜੀ, ਦੋਨੇ ਆ ਦੋਨੇ ਚੈੱਕ ਹੁੰਦੀਆਂ। ਇਹਨੂੰ ਦੋ ਮਹੀਨਿਆਂ ਤੋਂ ਉੱਪਰ ਹੋ ਗਿਆ, ਇਹਨੂੰ ਚਾਰਾਂ ਤੋਂ ਉੱਤੇ ਹੋ ਗਿਆ। ਤੇ ਉਸ ਤੋਂ ਅੱਗੇ ਆਪਣੇ ਬਾਜ ਤੋਂ ਮੇਟ ਹੋਈ ਹੋਈ ਹੈ ਚੰਬੀ ਘੋੜੀ, ਜਾਇਜ਼ ਮੁੱਲ ਦੀ ਆ। ਆਹ ਮੋਗਾ ਘੋੜੀ ਦੇਖ ਸਕਦੇ ਆ ਤੁਸੀਂ, ਇਹਦੀ ਵਛੇਰੀ ਰਿਜ਼ਲਟ ਦੇਖਣਾ, ਬਹੁਤ ਚੰਗੇ ਰੇਟ ਤੇ ਸੇਲ ਹੋਈ ਹੈ ਇਹਦੀ ਬੱਚੀ, ਪੂਰੀ ਕੁਆਲਿਟੀ ਦੀ। ਤੇ ਆਹ ਮਾਰਵਾੜੀ ਘੋੜੀ ਮੱਥੇ ਪਟਾ ਤਿੰਨ ਪੈਰ ਚਿੱਟਿਆਂ ਦੀ ਆਪਣੇ ਜੈਰਾਜ ਤੋਂ ਮੇਟ ਹੋਈ ਹੋਈ ਆ। ਇਹ ਗੁਲਬਾਗ ਘੋੜੇ ਤੋਂ ਮੇਟ ਹੋਈ ਹੋਈ ਆ ਜੀ, ਸਾਢੇ ਛੇ ਮਹੀਨੇ ਗੱਭਣ ਚੈੱਕ ਪਾਸ ਆ। ਇਹ ਚੰਬੀ ਘੋੜੀ ਆ ਜੀ, ਇਹ ਵੀ ਖਾਲੀ ਆ। ਤੇ ਅਵਲਾ ਘੋੜੀ ਆ, ਇਹ ਗੱਭਣ ਚੈੱਕ ਪਾਸ ਆ ਤਿੰਨ ਮਹੀਨਿਆਂ ਤੋਂ ਉੱਪਰ। ਇਹ ਵੀ ਢਾਈ ਮਹੀਨਿਆਂ ਦੀ, ਢਾਈ ਸਾਲ ਦੀ ਵਛੇਰੀ ਆ ਜੀ, ਢਾਈਆਂ ਤੋਂ ਅੰਦਰ ਹੀ ਆ। ਤੇ ਆਹ ਪੰਜ ਕਲਿਆਣੀ ਘੋੜੀ ਆ ਕੁਮੈਤ, ਮੱਥੇ ਪਟਾ। ਸੋ ਦੋਸਤੋ, ਜਿਹੜਾ ਵੀ ਤੁਹਾਡੇ ਕੋਈ ਜਾਨਵਰ ਚੱਲਦਾ ਹੋਇਆ ਪਸੰਦ ਹੋਇਆ, ਤੁਸੀਂ ਦੇਖ ਸਕਦੇ ਆ, ਪਸੰਦ ਕਰ ਲਿਓ ਤੇ ਸਕਰੀਨਸ਼ਾਟ ਭੇਜ ਦਿਓ ਮੈਨੂੰ। ਆਹ ਘੋੜੀ ਦੋਸਤੋ ਸਾਢੇ ਪੰਜ ਮਹੀਨੇ ਦੀ ਚੈੱਕ ਪਾਸ ਆ ਕਰਮ ਵਾਲੇ ਘੋੜੇ ਤੋਂ। ਤੇ ਆਹ ਪੌਣੀ ਨੁਕਰੀ ਘੋੜੀ ਦੇਖ ਸਕਦੇ ਆ ਤੁਸੀਂ, ਸੱਠ ਇੰਚ ਹਾਈਟ ਆ। ਆਹ ਘੋੜੀ ਸੇਲ ਹੋਈ ਹੋਈ ਦੋਸਤੋ, ਮੱਥੇ ਪਟਾ, ਦੋ ਪੈਰ ਚਿੱਟੇ। ਤੇ ਆਹ ਘੋੜੀ ਨੂੰ ਚਾਲੀ ਪਲੱਸ ਦਿਨ ਹੋ ਗਏ, ਚੈੱਕ ਹੋ ਜੂ ਇਹ ਵੀ। ਆਹ ਆਪਣੇ ਜੈਰਾਜ ਤੋਂ ਕਾਲੀ ਘੋੜੀ ਜੈਰਾਜ ਤੋਂ ਗੱਭਣ ਚੈੱਕ ਪਾਸ, ਨੀਲੀ ਮੇਟ ਹੋਈ ਹੋਈ ਹੈ ਨੀਲੇ ਘੋੜੇ ਤੋਂ। ਤੇ ਆਹ ਨੀਲੀ ਵਛੇਰੀ ਲੱਖੋਂ ਥੱਲੇ ਬਣ ਜੂ ਮੱਝੋ ਕੇ ਵਾਲੀ ਜੀ। ਦੇਖੋ ਦੋਸਤੋ ਧੌਣ ਧੂਣ ਕੰਨ ਕੰਡੀਸ਼ਨ। ਤੇ ਉਹ ਨੁਕਰੇ ਵਛੇਰੇ ਖੜੇ ਦੋ, ਇੱਕ ਅਲਵੰਦ ਰਾਜ ਦਾ, ਇੱਕ ਆਪਣੇ ਵਾਲੇ ਡਾਇਮੰਡ ਦਾ ਜੀ। ਤੇ ਲਓ ਵੀ ਦੋਸਤੋ, ਹੁਣ ਮਾੜਾ ਜਿਹਾ ਇੱਕ ਆਹ ਬੱਚੇ ਦੇਖ ਲਿਓ। ਇਹ ਗੁਲਬਾਗ ਘੋੜੇ ਦਾ ਜੀ, ਮੁੱਲਾਪੁਰ ਵਾਲੇ ਜਿਹੜਾ ਚੈਂਪੀਅਨ ਘੋੜਾ ਬਾਈ ਸਿੰਦੇ ਉਹਨਾਂ ਕੋਲ, ਮੇਰੇ ਹਿਸਾਬ ਨਾਲ ਗੁਲਬਾਗ ਆਪ ਨਵਾਬ ਦਾ, ਨਵਾਬ ਰਤਨਾਕਰ ਦਾ, ਉਹਦਾ ਡਾਇਰੈਕਟ ਬੱਚਾ ਬਾਈ ਉਹਨਾਂ ਦੇ ਘਰ ਦਾ ਜਨਮ ਆ ਬੱਚੇ ਦਾ, ਮਾਂ ਵੀ ਉਹਨਾਂ ਕੋਲ ਹੀ ਸੀ ਤੇ ਛੋਟਾ ਹੁੰਦਾ ਬੱਚਾ ਥੋੜ੍ਹੇ ਮਹੀਨਿਆਂ ਦੇ ਸੇਲ ਹੋ ਕੇ ਚਲੇ ਗਏ। ਉਸ ਤੋਂ ਬਿਨਾਂ ਇੱਕ ਆਹ ਨੁਕਰਾ ਵਛੇਰਾ ਚੈੱਕ ਕਰੋ, ਜਿਹੜੇ ਭਰਾ ਨੇ ਜਮਾਂ ਥੋੜ੍ਹੇ ਪੈਸੇ ਲਾਉਣੇ ਆ, ਜਾਇਜ਼ ਜਿਹੇ ਮੁੱਲ ਦੇ, ਬੱਚੇ ਦੇ ਸਿਪਕਾ ਸੁੱਕਾ ਨਹੀਂ, ਜਮਾਂ ਭਾਅ ਨਾ ਮਿਲ ਜੂ, ਲੱਖੋਂ ਥੱਲੇ ਮਿਲ ਜੂ। ਸੋ ਹੋਇਆ ਕੋਈ ਮੇਰਾ ਭਰਾ ਜਿਹਨੂੰ ਆਹ ਵਛੇਰਾ ਪਸੰਦ ਹੋਇਆ ਤਾਂ ਪਸੰਦ ਕਰ ਲਿਓ, ਨੰਬਰ ਥੱਲੇ ਚੱਲੀ ਜਾਂਦੇ, ਜਾਨਵਰ ਸਾਰੇ ਹੀ ਦਿਖਾਤੇ। ਜਿਹੜਾ ਵੀ ਤੁਹਾਨੂੰ ਪਸੰਦ ਆਏ, ਨੁਕਰਾ ਵਛੇਰਾ ਆਇਆ, ਕਾਲਾ ਆਇਆ ਜਾਂ ਘੋੜੀ ਆਈ, ਵਛੇਰੀ ਆਈ, ਕੋਈ ਵੀ ਜਾਨਵਰ ਪਸੰਦ ਆਇਆ ਬਿਨਾਂ ਡਰੇ ਫੋਨ ਲਾ ਲਿਓ ਮਿੱਤਰੋ। ਰੇਟ ਪੁੱਛਣ ਦਾ ਕੋਈ ਕਮਿਸ਼ਨ ਨਹੀਂ ਜਾਣਾ ਹਨਾ, ਕੋਈ ਖਰਚਾ ਨਹੀਂ ਪੈਣਾ। ਜੇ ਤੁਹਾਡੇ ਮਨ ਨੂੰ ਕੋਈ ਜਚਿਆ ਭਾਵੇਂ ਪੰਜ ਵਾਰ ਰੇਟ ਪੁੱਛ ਲਿਓ, ਤੇ ਜੇ ਪਸੰਦ ਆ ਗਿਆ ਰੇਟ ਵੀ ਤਾਂ ਆ ਕੇ ਫਾਰਮ ਤੇ ਸਾਹਮਣੇ ਚੀਜ਼ ਆਪਦੀ ਦੇਖ ਕੇ ਤਸੱਲੀ ਕਰਕੇ ਜਿਹੜਾ ਮਰਜ਼ੀ ਜਾਨਵਰ ਲੈ ਜਿਓ ਯਾਰ। ਨੰਬਰ ਕਰ ਲਓ ਨੋਟ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਇਹ ਵੀਡੀਓ ਪਹੁੰਚ।